ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਘਰ ਪਰਿਵਾਰ ਜਾਣ ਸਾਰੇ ਵੀ ਸੈੱਟ ਨੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਚਾਰ ਪੰਜ ਦਿਨ ਹੀ ਹੋ ਗਏ ਮਿੱਤਰੋ, ਦੋ ਤਰੀਕ ਦੀ ਬਾਜੀ ਸੀਗੀ ਤੇ ਵਲੌਗ ਮੇਰੇ ਤੋਂ ਕੱਲ ਪਿਆ ਯਾਰ, ਤੇ ਵਲੌਗ ਪਾਇਆ ਨਹੀਂ ਗਿਆ, ਐਡਿਟ ਕਰਨ ਵਾਲਾ ਸੀਗਾ, ਕੋਈ ਸਟੋਰੀ ਹੈ ਨਹੀਂ ਸੀਗਾ ਨਾ। ਵਲੌਗ ਮੇਰੇ ਤੋਂ ਡਿਲੀਟ ਹੋ ਗਿਆ ਸੀ, ਮੈਂ ਗਾਂਹ ਮੰਗਿਆ ਯਾਰ ਵਲੌਗ ਵੀ ਹੈ ਨਾ, ਤੇ ਮੇਰਾ ਵਲੌਗ ਨਹੀਂ ਗਾ ਉਹ, ਉਹ ਗੁਰੀ ਦਾ ਸੀਗਾ ਵਲੌਗ। ਤੇ ਅੱਜ ਹੈਗੀ ਆ ਕਿੰਨੀ ਤਰੀਕ ਅੱਜ? ਛੇ ਛੇ ਤਰੀਕ ਹੈ, ਦੋ ਤਰੀਕ ਦਾ ਵਲੌਗ ਬਣਿਆ ਵਾ ਤੇ ਛੇ ਤਰੀਕ ਆ ਅੱਜ। ਚਾਰ ਦਿਨ ਮੈਂ ਘਰੇ ਵੀ ਹੈ ਨਹੀਂ ਸੀ ਤੇ ਅੱਜ ਹੀ ਆਇਆ ਘਰੇ। ਤੇ ਕੋਈ ਸਾ ਕਬੂਤਰ ਛੱਡੀ ਬੈਠੇ ਸੀਗੇ। ਕੀ ਹਾਲ ਨੇ?
ਹਾਂਜੀ ਬਾਈ ਜੀ, ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਚਾਰਾਂ ਦਿਨਾਂ ਦਾ ਬਲੌਕ ਬਣਾਇਆ, ਆਪਾਂ ਜਾਨਵਰ ਛੱਡੀ ਬੈਠੇ ਆ, ਅੱਧੇ ਨਵੇਂ ਬਹਿ ਗਏ ਆ।
ਚਾਰਾਂ ਦਿਨਾਂ ਤੋਂ। ਹਾਂ ਬਾ ਆਹ ਦੋ, ਹਾਂ ਬਾਕੀ ਨਵੇਂ ਨਵੇਂ ਬਹਿ ਗਏ ਤੇ ਆਹ ਦੋ ਨਵੇਂ ਰਹਿ ਗਏ ਸੀਗੇ, ਇਹ ਵੀ ਬਹਿ ਗਏ ਆ। ਤੇ ਮਿੱਤਰਾ ਇਹਨਾਂ ਨੂੰ ਤਾੜ ਦੇ ਤੇ ਫਿਰ ਆਪਾਂ ਕਬੂਤਰ ਬਾਰੇ ਜਾਣਕਾਰੀ ਦਿੰਦੇ ਆ ਜਿਹੜਾ ਆਪਾਂ ਬਾਜੀ ਛੱਡਿਆ ਸੀਗਾ।
ਥੋੜਾ ਇਕੱਠਾ ਹੀ ਆ ਬੈਠਾ ਇੱਕ।
ਜ਼ੋਰ ਲਾ ਕੇ ਆਇਆ ਉਹ। ਇਹ ਕਿੰਨੇ ਦਿਨਾਂ ਛੱਡੇ ਨੇ ਇਹ? ਮਤਲਬ ਪਿਛਲੇ ਮਹੀਨੇ ਛੇਆਂ ਸੱਤਾਂ ਦਿਨਾਂ ਛੱਡੇ ਨਾ, ਪਿਛਲੇ ਮਹੀਨੇ ਛੱਡੇ ਵੀ ਆ ਨਾ ਇਹ।
ਸੱਤਾਂ ਦਿਨਾਂ ਦੇ
ਤੇ ਇੱਕ ਵੱਜ ਗਿਆ ਜੀ, ਇੱਕ ਵੱਜ ਕੇ ਪੰਜ ਮਿੰਟ ਹੋ ਗਏ, ਛੇ ਤਰੀਕ ਅੱਜ ਜੀ। ਤੇ ਵੇਲਾ ਇੱਕ ਵਜੇ ਬੈਠੇ ਆ ਤੇ ਛੇ ਸੱਤ ਦਿਨ ਹੋ ਗਏ ਯਾਰ, ਕਬੂਤਰ ਕੋਈ ਵੀ ਨਹੀਂ ਕੱਢਿਆ ਸੀ, ਬੱਦਲ ਸੀਗੇ ਤੁਹਾਨੂੰ ਆਪ ਨੂੰ ਪਤਾ ਹਨਾ। ਤੇ ਮੈਂ ਘਰੇ ਵੀ ਹੈ ਨਹੀਂ ਸੀ ਬਈ। ਹੌਲੀ ਹੌਲੀ ਜ਼ੋਰ ਲੱਗਾ ਪਿਆ, ਹੌਲੀ ਹੌਲੀ ਖੜੇ ਖੜੇ ਮੈਂ ਤਾੜ ਦੇਣਾ, ਮੈਂ ਤਾੜ ਦੇਣਾ, ਜ਼ੋਰ ਲੱਗਾ ਪਿਆ ਇਹਦਾ।
ਉਹਦਾ ਤਾਂ ਜ਼ੋਰ ਲੱਗਾ।
ਲਓ ਜੀ, ਆਹ ਕਬੂਤਰ ਨਿਸ਼ਾਨੀ ਦੀ ਜ਼ੋਰ ਲੱਗੀ ਦੀ, ਖੁੱਡੇ 'ਚ ਨਹੀਂ ਉੱਡ ਕੇ ਜਾਇਆ ਗਿਆ।
ਗਰਮੀ ਬਹੁਤ ਹੋਈ ਆ।
ਹਾਂ ਅੱਜ ਦਿਨ ਲੱਗਾ ਬਹੁਤ ਦਿਨਾਂ ਤੋਂ।
ਦਸ ਤਰੀਕ ਨੂੰ ਅੱਧੇ ਭੈੜਾ ਲੱਗਣਾ
ਲਓ ਜੀ, ਬਹੁਤ ਵੀ ਤਾੜ ਦਿੰਨੇ ਕਬੂਤਰ, ਤਾੜਨ ਵੀ ਆ ਇਹ ਕਿ ਹੁਣ ਤੜੂਗਾ। ਲਓ ਜੀ ਗਿਆ ਇਹ ਵੀ। ਆਹ ਬੱਧਾ ਰਹਿੰਦੇ ਯਾਰ, ਬੱਧਾ ਰਹਿੰਦੇ ਨੇ ਹੈਂ।
ਹੈ। ਨਹੀਂ ਯਾਰ,
ਕਬੂਤਰੀ ਫਿਰਦੀ ਆ ਆਪਣੀ ਬਾਹਰ।
ਠੰਡੀ ਹੈ।
ਹਾਂ ਕੱਲ ਵਾਲੀ
ਯਾਰ, ਇਹਨੂੰ ਖੋਲ ਕੇ ਛੱਡ ਦੇ ਫਿਰ।
ਮੈਂ ਨਾ ਬੈਠਾ ਰਹਿੰਦੇ, ਕਬੂਤਰੀ ਭੜਕਾਉਣਾ ਹੁੰਦਾ,
ਮੈਂ ਰਾਤ
ਛੱਡ ਦੇ ਜੇ ਮਰਜ਼ੀ ਕਰ ਲਾ। ਆਹ ਬੈਠਾ ਜੀ। ਕੱਲ ਦੋਵਾਂ ਤਿੰਨਾਂ ਕਬੂਤਰਾਂ ਦੇ ਰੰਗ ਵੀ ਲਾਇਆ, ਉਹ ਤੁਹਾਨੂੰ ਦਿਖਾ ਦਾਂਗੇ। ਪਹਿਲਾਂ ਆਪਾਂ ਕਬੂਤਰ ਬਾਰੇ ਦੱਸਾਂਗੇ ਜਿਹੜਾ ਆਪਣਾ ਬਾਜੀ ਦੇ ਉੱਡਿਆ ਸੀਗਾ। ਫਿਰ ਆਪਾਂ ਕਬੂਤਰ ਕਾ ਤਾਂ ਤਾੜ ਲਈਏ। ਲੈ ਡੋਰ ਵਾਲੇ ਛੱਡਤਾ, ਲਾਲਾ ਚਾਰ ਗੇੜੇ। ਇਹ ਯਾਰ ਆ ਬਸ ਹੁਣ ਵੇਲਾ ਐਂ ਬਹਿ ਗਏ ਨੇ ਸ਼ਰੀ ਤੇ ਭੜਕਾਈ ਜਾਣੇ ਨੇ, ਉੱਡਣਾ ਨਹੀਂਗਾ। ਐਡਾ ਸ਼ਰੀ ਦਾ ਪੱਕਾ ਕਬੂਤਰ ਆ ਯਾਰ ਇਹ। ਉਹ ਵੀ ਚਾਰ ਗੇੜੇ ਕਢਾ ਦੇਣੇ ਨੇ ਅਸੀਂ, ਖੰਭ ਖੁੰਭ ਖੋਲ੍ਹ ਜਾਂਦੇ ਯਾਰ। ਐਂ ਕਬੂਤਰ ਬੰਨੀ ਰੱਖਣਾ, ਬੰਨੀ ਰੱਖਣਾ ਪਾਪ ਆ ਯਾਰ। ਚੱਲ ਵਿਚਾਰਾ ਚਾਰ ਡਾਰੀਆਂ ਮਾਰ ਆਊਗਾ ਨਾ, ਖੰਭ ਖੁੰਭ ਖੋਲ ਆਊਗਾ ਆਪਦੇ, ਬਾਈ ਤਾੜ ਦਾਂਗੇ ਇਹਨੂੰ ਆਪਾਂ। ਲਓ ਜੀ ਵੇਖੋ ਜ਼ੋਰ ਲੱਗਾ ਕਬੂਤਰ ਦਾ। ਚੱਲ ਬਈ ਤੂੰ ਹੀ ਓਕੇ ਹੋਊਗਾ ਰਿਪੋਰਟਾਂ। ਇਧਰੋਂ ਵੇਖੋ
ਆਵੇ।
ਨਹੀਂ ਨਹੀਂ ਉੜਦਾ ਨਾ। ਲੈ ਵੇਖੋ, ਛਰੀ ਤੇ ਆਉਂਦਾ ਇਹ, ਇੰਨਾ ਪੱਕਾ ਲੱਗਾ ਹੋਇਆ ਕਬੂਤਰ ਇਹ। ਭਲਾ ਬਾਜੀ ਤੇ ਵੀ ਖੁੱਲਾ ਪਾ ਦੇ ਤਾਂ ਵੀ ਛਰੀ ਤੇ ਆਊਗਾ ਇਹ। ਹੁਣ ਪਤਾ ਲੱਗਾ ਮੈਂ ਖੁੱਲਾ ਬੈਠਾ ਏ, ਹਨਾ? ਚੱਲ ਚਾਰ ਗੇੜੇ ਕੱਢ ਆਊਗਾ। ਹੋ ਗਿਆ ਜੀ, ਮੈਂ ਹੁਣੇ ਆ ਕੇ ਬਹਿ ਜਾਂਦੇ ਨੇ। ਖੰਭ ਖੁੰਭ ਖੋਲ ਆਊਗਾ, ਇਹਨਾਂ ਡਾਰੀਆਂ ਮਾਰ ਆਊਗਾ ਨਾ।
ਉਹ ਯਾਰ ਉਹਨਾਂ ਚਾਰ ਜਣੇ ਪਾਈਏ
ਉਹ ਟੈਡੀ ਕਬੂਤਰ ਲੈ ਕੇ ਆਂਦੇ ਦੋ ਕਾਸਰੇ।
ਕਾਲਸਰੇ।
ਤੇ ਹੁਣ ਇੱਥੇ ਬਹਿ ਜਾ ਮਿੱਤਰ, ਹੁਣ ਕਬੂਤਰ ਬਾਰੇ ਦੱਸ ਗਿਆ ਆਪਾਂ ਕੀ ਬਣਿਆ ਆਪਣੇ ਕਬੂਤਰ ਨਾਲ। ਇੱਥੇ ਬਹਿ ਜਾ।
ਹਾਂਜੀ ਬਾਈ ਜੀ, ਜਿਹੜਾ ਆਪਾਂ ਖਾਨਪੁਰ ਕਬੂਤਰ ਛੱਡਿਆ ਸੀ ਨਾ, ਉਹ ਆਪਣਾ ਕਬੂਤਰ ਨਹੀਂ ਲੱਭਿਆ। ਗੁਲਾਬੀ ਬਿੱਠ ਤੇ ਕਾਲੀ ਪੂਛ, ਬਹੁਤ ਜ਼ਿਆਦਾ ਚੰਗਾ ਉੱਡਿਆ ਜਾਨਵਰ। ਲੋਕਾਂ ਦਾ ਕਬੂਤਰ ਉਤਰਿਆ ਸੀ ਥੱਲੇ, ਵੀ ਸਾਡਾ ਉਤਰਿਆ ਨਹੀਂ ਸੀ ਉਹ ਕਬੂਤਰ।
ਮਤਲਬ ਯਾਰ ਕਬੂਤਰ ਉੱਚਾ ਹੀ ਖੜੇ ਰਹਿ।
ਤੇ ਨਾਲ ਦੇ ਪਿੰਡ ਜਾ ਵੜਿਆ ਧੂਏ 'ਚ,
ਤੇ ਸਾਢੇ ਸੱਤ ਵਜੇ ਸਾਨੂੰ ਕਬੂਤਰ ਦਿਸਦਾ ਰਿਹਾ।
ਧੂਏ 'ਚ ਜਾ ਵੜਿਆ ਕੰਮ 'ਚ।
ਮਤਲਬ ਬਾਜੀ ਹੋ ਗਈ ਸੀਗੀ, ਕਿੰਨੇ ਦੀ ਹੋਈ ਸੀ? ਸੋਲਾਂ ਖਣੇ ਸਤਾਰਾਂ ਦੇ, ਅਠਾਰਾਂ 'ਚ ਹੋ ਗਈ ਸੀ ਬਾਜੀ, ਕਿਉਂਕਿ ਨਾ ਉੱਥੇ ਯਾਰ ਮੌਤ ਹੋ ਗਈ ਸੀ ਮੁੰਡੇ ਦੀ।
ਅਠਾਰਾਂ 'ਚ ਉੱਨੀਆਂ 'ਚ
ਫਿਰ ਬਾਜੀ ਕਰਤੀ, ਉਹ ਵੰਡਤੀ ਸਾਰਿਆਂ ਨੂੰ।
ਵੰਡ ਸਾਂਝੀ ਕਰਤੀ।
ਤਾਂ ਛੇ ਵਜੇ ਛੇ ਵਜੇ ਵੰਡਤੀ ਸੀ ਤੇ ਸੱਤ ਵਜੇ ਨੂੰ ਕਬੂਤਰ ਵਿਰਲਾ ਹੀ ਟਾਈਮ ਕਰਦਾ ਸੀ, ਹਨਾ। ਤੇ ਆਪਣਾ ਮਿੱਤਰੋ ਸਾਢੇ ਸੱਤ ਵਜੇ ਕਬੂਤਰ ਤਾਂ ਉਹ ਦਿਸਣੋਂ ਬੰਦ ਹੋ ਗਿਆ ਸੀਗਾ, ਬਾਹਲਾ ਉੱਚਾ ਖੜਾ ਸੀਗਾ।
ਹਾਂਜੀ ਬਾਈ ਜੀ, ਉਹ ਜਿਹੜਾ ਆਪਾਂ ਕਬੂਤਰ ਦੀ ਜਾਣਕਾਰੀ ਦੇਈ ਜਾਂਦੇ ਸੀ ਨਾ, ਉਹ ਕਬੂਤਰ ਆਪਣਾ ਲੱਭਿਆ ਨਹੀਂ ਸੀ। ਤੇ ਉਹ ਨਾ ਹਨੇਰੇ ਨੂਰੇ ਕਿਤੇ ਲਾਈਟਾਂ ਲੂਟਾਂ ਤੇ ਜਾ ਪਿਆ ਕੋਈ, ਮਗਰ ਜਾ ਕੇ ਚੱਕ ਚੁੱਕ ਲਿਆ, ਪਤਾ ਨਹੀਂ ਲੱਗਾ ਕਬੂਤਰ ਦਾ।
ਤੇ
ਤੇ ਜੇ ਕਿਸੇ ਨੇ ਫੜਿਆ ਹੋਵੇ ਤਾਂ ਦੱਸਿਓ ਜੀ ਆਪਣਾ ਕਬੂਤਰ, ਤੇ ਆਪਾਂ ਪੰਜ ਹਜ਼ਾਰ ਰੁਪਈਆ ਇਨਾਮ ਵੀ ਦੇਵਾਂਗੇ।
ਖੱਟੀਆਂ ਅੱਖਾਂ ਦਾ
ਤੇ ਆਪਾਂ ਬਾਅਦ ਚ ਆਪਣਾ ਵੀ ਸਨਮਾਨਿਤ ਕਰਨਾ ਸੀ ਨਾਲ ਹੀ। ਤੇ ਆਪਾਂ ਗਿਆਰਾਂ ਹਜ਼ਾਰ ਦੀ ਰਿਕਾਰਡਿੰਗ ਪਾਈ ਆ।
ਗਿਆਰਾਂ ਹਜ਼ਾਰ ਤੇ ਆਫਰ ਦੇ ਦੇ ਸੀ ਜੇ ਸਾਡਾ ਕਬੂਤਰ ਮੋੜਦਾ ਤਾਂ ਕੋਈ।
ਹਾਂ, ਕਾਲੀ ਪੂਛ, ਗੁਲਾਬੀ ਬੈਠਾ ਤੇ ਖੱਟੀਆਂ ਅੱਖਾਂ, ਲਾਲ ਸਿਰਾ,
ਲਾਲ ਬੈਠ ਤੇ ਠੱਲ ਪਾਈ, ਠੱਲ ਵੀ ਦੱਸ ਦਾਂਗੇ ਆਪਾਂ।
ਠੱਲ ਡੋੜ ਦੀ ਪਾਈ ਆ। ਤੇ ਨੰਬਰ ਵੀ ਦੱਸ ਦਿਆਂਗੇ ਜੇ ਕਿਸੇ ਕੋਲ ਹੈਗਾ ਤਾਂ
ਤਾਂ ਕੋਈ ਜੇ ਮਤਲਬ ਕਿਸੇ ਪਿੰਡ 'ਚ ਫੜਿਆ ਹੋਰ ਬੰਦਾ ਵੀ ਦੱਸਦਾ ਤਾਂ ਵੀ ਉਹਦਾ ਧੰਨਵਾਦ ਹੋਊਗਾ।
ਤਾਂ ਵੀ ਉਹਦਾ ਧੰਨਵਾਦ ਕਰਾਂਗੇ।
ਹਾਂ, ਤੇ ਜੇ ਸਾਨੂੰ ਊਂ ਪਤਾ ਲੱਗ ਗਿਆ ਤੇ ਮਤਲਬ ਉਹ ਬੰਦਾ ਮੁੱਕਰਦਾ ਹੋਇਆ, ਫਿਰ ਅਸੀਂ ਧੱਕਾਸ਼ਾਹੀ ਵੀ ਕਰ ਲਾਂਗੇ।
ਉਹਦੇ ਨਾਲ ਬੁਰੀ ਵੀ ਹੋ ਸਕਦੀ ਹੈ।
ਹਾਂ, ਬੁਰੀ ਵੀ ਹੋ ਸਕਦੀ ਆ, ਫਿਰ ਪੈਸੇ ਵੀ ਨਹੀਂ ਮਿਲਣੇ ਤੇ ਕੱਪ ਵੀ ਨਹੀਂ ਮਿਲਣਾ ਫਿਰ।
ਆ ਉਹ ਬੰਦਾ ਬਾਜੀ 'ਚ ਵੀ ਨਹੀਂ ਆ ਸਕਦਾ।
ਹਾਂ, ਤੇ ਊਂ ਦੇ ਦੇ ਤਾਂ ਕੋਈ ਚੰਗੀ ਗੱਲ ਆ ਨਾ।
ਹਾਂ,
ਤੇ ਉਹ ਕੱਲ ਲੈ ਕੇ ਆਏ ਟੈਡੀ, ਕਿੱਥੇ ਲੈ ਕੇ ਆਂਦੇ ਕੱਲ ਇਹ?
ਇਹ ਪੱਲ ਉੱਥੋਂ ਪਰ ਉਹਦਾ ਨਾਂ ਕੀ ਆ?
ਉੱਥੋਂ ਕੋਈ ਛਾਉਣ ਲੈ ਕੇ ਆਂਦੇ ਆ,
ਖਾਨਪੁਰ ਦੇ ਅਗਲੇ ਪਾਸੇ ਪੈਂਦਾ।
ਉੱਥੇ ਲੈ ਕੇ ਆਂਦੇ ਆ।
ਹਾਂ।
ਤੇ ਨਵਾ ਨੂੰ ਕੇ ਛੱਡ ਗਏ ਉੱਧਰ ਹੈ
ਹੂੰ ਹੂੰ ਮੱਲ ਵਾਲੋ
ਮੱਲ ਵਾਲੋਂ। ਤੇ ਨਵਾਈਏ ਆਪਾਂ ਇਹਨਾਂ ਨੂੰ ਸੈਂਪੂ ਸੂੰਪੂ ਪਾ ਕੇ।
ਨਵਾ ਦਿੰਨੇ। ਹੂੰ
ਓਕੇ ਹੋ ਗਿਆ ਰਿਪੋਰਟਾਂ ਜੀ ਬਾਕੀ ਤਾਂ। ਤੇ ਕਬੂਤਰਾਂ ਝਾਤੀ ਮਾਰਾ ਦੇ ਮਾੜੀ ਜੀ ਕਰਾਂ ਦੇ
ਉਹ ਐ ਮੁੜ ਕੇ ਅਗਲਾ ਦਿੰਦਾ ਨੀ।
ਵੇਖ ਕੇ।
ਆਹ
ਚੱਲ ਆਓ ਵੇ, ਆਓ ਖਾ ਦੇ ਫਿਰ, ਆਓ ਲਾਲਾ ਥੱਲੇ।
ਚੰਦ ਬੰਦੇ ਆ ਜਿਹੜੇ ਨਹੀਂ ਦਿੰਦੇ ਕਬੂਤਰ ਅਗਲੇ ਦਾ ਮੋੜਦੇ।
ਸਹੀ ਗੱਲ ਹੈ ਯਾਰ, ਕਬੂਤਰ ਹੋਣਾ ਚਾਹੀਦਾ ਹਨਾ, ਕਿਸੇ ਬੰਦੇ ਕੋਲ ਤਾਂ ਗਿਆ ਹੀ ਆ ਹਨਾ। ਤੇ ਕਬੂਤਰ ਬੰਦੇ ਨੂੰ ਪਤਾ ਵੀ ਲੱਗ ਗਿਆ ਨਾ ਕਬੂਤਰ ਮੇਰੇ ਕੋਲ ਹੈਗਾ ਉਹਨਾਂ ਦਾ, ਕਿਉਂਕਿ ਇਹ ਰਿਕਾਰਡਿੰਗਾਂ ਬਹੁਤ ਪੈ ਗਈਆਂ ਕਬੂਤਰ ਦੀਆਂ, ਇੰਸਟਾਗ੍ਰਾਮ 'ਤੇ ਪੈ ਗਈਆਂ ਨਾ, ਸਟੋਰੀਆਂ ਬਹੁਤ ਲੱਗ ਗਈਆਂ ਕਬੂਤਰ ਦੀਆਂ, ਮਤਲਬ ਸਾਰੇ ਫਿਰੋਜ਼ਪੁਰ ਜ਼ਿਲ੍ਹੇ 'ਚ ਪਤਾ ਲੱਗ ਗਿਆ ਯਾਰ ਉਹਨਾਂ ਕਬੂਤਰ ਗਵਾਚਿਆ ਹਨਾ।
ਉਹ ਬਈ ਜਾਂਦਾ ਇੱਕ ਉਹ ਛਪੈਦਿਆਂ ਦੇ ਝੂਠ ਮਾਰੀ ਜਾਂਦਾ ਛੱਪੜ 'ਚ,
ਕਿੱਥੇ? ਹਾਂ ਏ ਪਰਲੇ ਪਿੰਡ ਉਹ ਛਵਈ ਦੇ ਪਰਲੇ ਪਾਸੇ
ਉਹ ਛੱਪੜ 'ਚ ਮਾਰੀ ਜਾਂਦਾ ਝੂਠ। ਓਏ ਓਏ
ਇਹਨਾਂ ਪਰਲੇ, ਹਾਂ ਇਹਨਾਂ ਜ਼ੂਮ ਨਹੀਂ ਹੁੰਦਾ ਦੂਜੇ ਪਿੰਡ, ਉਹ ਦੂਜੇ ਪਿੰਡ ਬੈਠੀ ਜਾਂਦਾ ਕਬੂਤਰ ਇੱਕ, ਉਹ ਗੋਲੇ ਗੋਲ ਦੀ
ਓਏ ਓਏ ਉਹ ਮੁੜ ਗਿਆ, ਇਹ ਮੁੜ ਪਿਆ, ਲੰਘ ਗਿਆ ਪਰੇ,
ਲੰਘ ਗਿਆ ਲੰਘ ਗਿਆ। ਓਏ ਠੱਪੇ ਮਾਰੀ ਜਾਂਦਾ ਨਾ।
ਜ਼ੋਰ ਲਾਈ ਜਾਂਦਾ।
ਤੈਨੂੰ ਦਾ ਫਿਰ ਵਿਖਾਈਏ ਟੈਡੀ ਵੀ ਇਹਨਾਂ ਦੇ, ਆਹ ਲੈ ਕੇ ਆਂਦੇ ਇਹਨਾਂ ਨੇ। ਓਏ ਹੌਲੀ ਓਏ, ਉਹ ਸੋਹਣੇ ਰੱਖਣ ਵਾਸਤੇ ਲੈ ਕੇ ਆਂਦੇ ਆਪਾਂ। ਆਹ ਫਿਰ ਦੇ ਹੁਣ ਨਵਾਈਏ ਆਪਾਂ ਇਹਨਾਂ ਨੂੰ ਏ।
ਹੂੰ
ਸੈਂਪੂ ਸੂੰਪੂ ਪਾਕਿਸਤਾਨ ਦੀ ਮੋਹ ਵੀ ਲੱਗੀ ਆ ਪਾਈ ਆ ਇਹਦੇ। ਆਹ ਕਬੂਤਰੀ ਕੱਢ ਲੈ।
ਉਹ ਨਿਕਲ
ਹੂੰ ਆਹ ਭਾਈ ਪਾਕਿਸਤਾਨ ਦੀ ਨੰਬਰ ਪਾਇਆ ਹੋਇਆ ਪਾਕਿਸਤਾਨ ਦਾ,
ਆ ਆ ਆ ਆ ਆ ਜਾ
ਉਰਦੂ ਵੀ ਲਿਖਿਆ ਹੋਇਆ, ਆਹ ਵੀ ਉਰਦੂ ਲਿਖਿਆ ਹੋਇਆ, ਹਟ ਜੋ
ਪਰੇ ਘਰ ਲਗਾ ਨਾ, ਓਏ ਪਰੇ ਘਰ ਲਗਾ।
ਉਰਦੂ ਲਿਖਿਆ ਹੋਇਆ ਵੇ। ਇੱਧਰ ਨਹੀਂ ਆਉਂਦੀ। ਇੱਧਰ ਪਾਲਾ ਪਾਲਾ ਹੱਥ ਵਾਲਾ, ਦੂਜਾ ਪਾ ਹੱਥ, ਹੁਣ ਉਹ ਦੂਜਾ ਪਾ ਇੱਧਰ ਆ ਗਈ।
ਚੱਲ
ਮਾਰ ਚਮੋਟਾ,
ਚੱਲ
ਮਾਰ ਲਾ ਚਮੋਟਾ।
ਪੜ੍ਹ ਦੇ
ਨਹੀਂ ਅੱਗੇ ਖੰਭ ਵਿਚਾਰੀ ਵੇਖੀ ਕੀ ਹਾਲ ਬਣਾਇਆ ਪਿਆ ਵਿਖਾਈ। ਨਹੀਂ
ਇਹ ਐਂ ਹੁੰਦੇ ਕਾਲ ਸਿਰਿਆਂ ਦੇ ਕਾਲ ਮਰਦ ਗਏ ਥੱਲੇ।
ਨਹੀਂ ਪੱਟਾਂਗੇ ਨਾ, ਇਹਨਾਂ ਛੱਡਣਾ ਤੇ ਐਵੇਂ ਉੱਡ ਜੇ। ਇਹਨੂੰ ਆਈਏ ਆਪਾਂ ਚੱਲ ਕੇ ਇਹਨਾਂ ਨੂੰ। ਆਓ ਜੀ ਚੁੱਭਗਾ ਮਰਾਉਣ ਲੱਗ ਪਿਆ ਉਹ ਇਹਦੀ ਚਿੱਟੇ ਪਾਉਂਦੀ ਆ ਸੈਂਪੂ। ਚੰਗੀ ਤਰ੍ਹਾਂ ਮਸਲ ਮਸਲ ਕੱਢਦੇ ਗੋਰੇ ਇਹਨਾਂ ਨੂੰ, ਛੱਡੀ ਫੜਾ ਚਾਹੀਦੇ ਖੜਿਆ ਐਂ ਫਿਰਦੇ ਨੇ ਕਿਹਾ ਪਾਕਿਸਤਾਨ ਨਾ ਤਰਦੇ ਹਨਾ।
ਆਹ ਕਿਹੜਾ ਉੱਤਰ ਗਿਆ ਗੋਲਾ ਛੱਡ ਗਏ ਇੱਥੇ ਇਹਨੂੰ।
ਗੋਲਾ ਇਹਦਾ ਓਏ ਨਾ ਨਾ ਰਹਿਣ ਦੇ, ਮੂੰਹ ਆ ਡਬੋ ਦੀ ਇਹਨਾਂ ਦਾ। ਚੰਗੀ ਤਰ੍ਹਾਂ ਨਵਾ ਕੇ ਚੰਗੀ ਤਰ੍ਹਾਂ ਤੇ ਖੁੱਡੇ ਤਾਂ ਨਹੀਂ ਧਾੜਨਾ ਇਹਨੂੰ ਆਪਾਂ ਜੇ।
ਨਹੀਂ ਤੂੰ ਧੌਣ ਮਰੋੜ ਲਈ ਲੱਗਦੇ।
ਛੱਡ ਦੇ ਇੱਥੇ ਮਾੜਾ ਜਿਹਾ, ਛੱਡ ਖਾਂ ਕਬੂਤਰੀ ਜੀ ਤੈਰਦੀ ਸੀਗੀ ਤੇ ਸਾਹਮਣੇ ਲਾ ਦਾਂਗੇ ਆ।
ਇਹ ਤਰੀ ਫਿਰਦੀ ਹੈ ਇਹ
ਵੇਖ ਵੇਖ
ਲੈ
ਲੈ, ਹਾਂ ਦੂਜੇ ਦਿਨ ਤੈਰਦਾ।
ਨਜ਼ਾਰਾ ਵੱਧ ਜਾਂ ਤਗੜੀ ਹੁੰਦਾ।
ਯਾਰ ਯਾਰ ਸਵੀਮਿੰਗ ਪੂਲ 'ਚ ਫਿਰਦੀ ਏ ਹਨਾ।
ਹੂੰ, ਆਹ ਨਹੀਂ ਧਰਦਾ ਮੈਂ ਯਾਰ।
ਇਹਨੂੰ ਤੂਰ ਖਾ ਉਹ ਤਾਂ ਨਜ਼ਾਰਾ ਵੱਜ ਗਿਆ ਮੈਨੂੰ ਤਾਂ। ਓਏ ਮੂੰਹ ਨਾ ਡੁੱਬ,
ਇਹ ਨਹੀਂ, ਇਹ ਨਹੀਂ, ਉਹੀ ਆ ਉਹ ਸਵੀਮਿੰਗ ਪੂਲ ਚ ਬੈਠੀ ਆ ਤਾਂ
ਸਵੀਮਿੰਗ ਪੂਲ 'ਚ ਬੈਠੀ ਆ। ਲਾਇਆ ਇਹਨੂੰ ਐ ਨਾ ਆਏ ਹੁਣ ਪੈਰ ਲੱਗੇ ਸੀ, ਪੈਰ ਚੱਕ ਕੇ ਰੱਖ ਇਹਨੂੰ ਕਬੂਤਰ ਨੂੰ ਵੀ।
ਮਾਰ। ਹੈਂ, ਖੁੱਲਦੇ ਨਹੀਂ ਪਾਣੀ ਚ ਹਨਾ।
ਇਹਨੂੰ ਵੀ ਤਾਂ ਰੱਖੀ ਆਏ ਪੈਰ ਉਗਾਣ ਪਿਛਾਂਹ ਨੂੰ ਰੱਖ ਕੇ
ਹੂੰ, ਖੋਲ ਲੈ। ਚੱਲ ਇਹ ਸ਼ੈਂਪੂ ਦਾ ਪਾ।
ਸਹੀ ਤੂੰ ਤੋੜਦਾ ਹੜਿਆ। ਵੇਖ ਤੂੰ ਖੋਲ ਲੈਣੀ ਤਾਂ ਬਸ ਕਰ, ਥੋੜਾ ਕਰਾਈ।
ਹਾਂ, ਬੁਰਸ਼ ਫੜ
ਲਓ ਜੀ ਬੋਰਜ ਸਾਰਾ ਕੀ ਕਰਨਾ, ਬਗਲਾ ਬੁਗਲਾ ਚੰਗੀ ਤਰ੍ਹਾਂ ਚੰਗਾ, ਅੱਖਾਂ ਹੀ ਨਾ ਪਾਉਣ ਦੀ। ਆਹ ਸੰਤਰੀ ਪਾਕਿਸਤਾਨ ਦਾ ਰੰਗ ਲੱਗਾ ਪਿਆ, ਪਾਕਿਸਤਾਨ ਤੋਂ ਆਇਆ ਪਿਆ।
ਯਾਰ ਇੱਥੇ ਯਾਰ ਇਹਨੇ ਘੋਲ ਲਾ, ਸ਼ੈਂਪੂ ਘੱਟ ਕਰ ਲਾ।
ਖੜੇ ਕੱਟ ਕਰ ਫਿਰ ਇਹਨੂੰ, ਬਸ ਕਰ ਬਸ ਕਰ,
ਚੱਲ ਵੇਖੇਗਾ ਝੱਗ ਬਣਦੀ ਹੁਣ। ਆ ਫੜ ਕੇ ਰੱਖ ਇੱਕ।
ਦੋ ਮਿੰਟ।
ਲੋ ਜੀ।
ਓਏ ਹਾਏ ਅੱਖਾਂ ਹੀ ਪਾਉਂਦੇ ਸ਼ੈਂਪੂ ਵਾਲਾ ਪਾਣੀ। ਲਓ ਜੀ ਮਿੱਤਰੋ, ਕਿਰਨ ਨਵਾਲ ਗਏ ਕਬੂਤਰ ਜੀ, ਵੇਖ ਮਾਰਦਾ ਝਾਵਾਂ ਇਹਨਾਂ ਦੀ।
ਆਲੇ ਉਹ ਤਾਂ ਕਹਿ ਗਿਆ ਕਿ ਖਰਾਬ ਹੀ ਕਰਤੇ, ਉਹ ਮੋੜ ਲਏ ਆਲਾ ਦੇ।
ਮੂਡ ਨੇ ਆ ਗਿਆ ਨਵਾ ਧੋਈ ਨਹਾਈ ਧੋਈ ਚੱਲ ਰਹੀ ਇਹਨਾਂ ਦੀ। ਅੱਖਾਂ ਹੀ ਨਾ ਪਾ ਦੀ ਅੱਖਾਂ ਬੂਜੀ ਜੇ।
ਲੱਗਦੇ ਤਾਂ ਨਹੀਂ ਉਹ ਜੇ ਬੂਚੀ ਜੇ।
ਮੈਂ ਤੈਨੂੰ ਨਵਾ ਕੇ ਤੇ ਬਾਅਦ ਚ ਕਰਦੇ ਕੰਟੀਨਿਊ ਚੰਗਾ, ਨਹਾ ਕੇ ਫੇਰ ਵਿਖਾਉਣੇ ਆ। ਮਸਲ ਮਸਲ ਨਵਾ ਕੇ ਇਹਨਾਂ ਨੂੰ ਕਟਾਂ ਨੂੰ ਸਾਰੇ ਕੱਢ ਦਾਂਗੇ ਇਹਨਾਂ ਦੇ। ਵੇਖ ਵੇਖੀ
ਬੱਤੀ ਬਣ ਗਈ ਪੂਛ।
ਲਓ ਜੀ ਹੂਜੀ ਬਣਾ ਤੇ ਇਹਨੇ ਤਾਂ ਕੀ ਬਣ ਗਈ ਓਏ?
ਪੂਛ ਹੀ ਬਣ ਗਏ। ਕਰਾ ਨਹਾ ਧੋ ਲੈ ਵਰਗਾ, ਹੁਣ ਬੱਚੇ ਬੁੱਚੇ ਕੱਢਣਗੇ।
ਨਾ ਧੋ ਲਏ। ਚਿੱਟੀਆਂ ਅੱਖਾਂ ਦੇ, ਲਾਲ ਅੱਖਾਂ ਦੇ, ਪਾਕਿਸਤਾਨ ਤੋਂ ਆਏ ਵੇ ਦੋਵੇਂ ਹੀ ਇਹ। ਆ ਕਬੂਤਰੀ ਆ, ਉਹ ਕਬੂਤਰ ਭਰਲਾ। ਕੀ ਬਣ ਗਿਆ ਇਹਨਾਂ ਦਾ ਇਹ? ਹਾਏ ਆ ਉਹਦਾ ਹਜੇ ਵੀ ਠੱਲ ਪਾਈ ਆ ਪਾਕਿਸਤਾਨ ਦੀ। ਕਬੂਤਰੀ ਲਾਤੀ ਸੀ ਉਹਨਾਂ ਨੇ। ਓਕੇ ਜਮਾ ਡਰਾਇਰ ਮਾਰ ਦਗੇ ਇਹਨਾਂ ਦੇ, ਸੁਕਾ ਦਗੇ ਯਾਰ ਹਨਾ।
ਹੂੰ, ਚੱਲ ਗਏ।
ਆ ਗਏ ਜੀ ਖੇਤ, ਕਹਿੰਦੇ ਮੋਟਰ ਛੱਡਤੀ ਤੇ ਆ ਪੱਠੇ ਲਾਉਣੇ ਸੀਗੇ। ਲਾਈਟ ਆਈ ਸੀਗੀ ਤੇ ਮੈਂ ਕਿਹਾ ਚੱਲ ਪੱਠੇ ਲਾ ਦਈਏ। ਤੇ ਬੈਠੇ ਕੋਈ ਸਾਹਿਬ ਖੇਤ ਤੇ ਹੱਥ ਨੇ ਯਾਰ ਪੱਠੇ ਜਿਹੇ ਬੀਜਣੇ ਇੱਥੇ, ਮਤਲਬ ਸੁਹਾਗਾ ਮਾਰ ਕੇ ਰੱਖਿਆ ਪਿਆ ਇੱਥੇ। ਇੱਥੇ ਹੱਥ ਨੇ ਪੱਠੇ ਬੀਜ ਕੇ ਜਾਵਾਂਗੇ ਬਸ। ਉਹ ਕਬੂਤਰ ਇਹ ਤਾਂ ਨਵਾ ਕੇ ਤੇ ਛੱਡਤੇ ਸੀਗੇ। ਓਕੇ ਉਹਨਾਂ ਰਿਪੋਰਟਾਂ ਜਮਾਂ ਸੁੱਕ ਕੇ ਡਰਾਇਰ ਮਾਰ ਕੇ ਸੁਕਾ ਦਿੱਤੇ ਸੀਗੇ। ਤੇ ਕਿਹੜਾ ਹੁਣ ਪੱਠੇ ਲਾ ਲਈਏ, ਫੇਰ ਚੱਲਾਂਗੇ ਆਪਾਂ ਕਬੂਤਰਾਂ ਕੋਲੇ।
ਲਓ ਜੀ, ਕਹਿੰਦੇ ਆ ਗਏ ਖੇਤੋਂ, ਪੱਠੇ ਵੀ ਜਾਂਦੇ ਆ, ਕੰਮ ਨਵੇੜਿਆਂ ਦਾ। ਮੇਰਾ ਫੋਨ ਲੱਗਾ ਸੀ ਚਾਰਜਰ ਤੇ ਮੇਰੇ ਤੋਂ ਖੇਤ ਦੀ ਕਲਿੱਪ ਨਹੀਂ ਬਣੀ ਗਈ ਨਾ। ਕਿਉਂ ਜੋ ਭਰਾ?
ਹਾਂਜੀ।
ਹਾਂਜੀ, ਜੋ ਆ ਮਾਰੇ ਯਾਰ, ਦੋ ਚਾਰ ਪੰਜ ਦਿਨ ਹੋ ਗਏ।
ਇੱਕ ਉਹ ਆ ਗਿਆ।
ਉਹ ਆ ਗਿਆ ਕੂਈ ਸਾਹਿਬ।
ਲੈ।
ਬਾਜੀ ਆ ਕਹਿੰਦੇ ਮਿੱਤਰੋ ਦਸ ਤਰੀਕ ਦੀ ਆਪਣੇ ਪਿੰਡ ਤੇ ਸੱਤ ਤਰੀਕ ਦੇ ਬੰਦੇ ਗੇੜੇ, ਤੇ ਜਿਹੜੇ ਵੀਰ ਭਰਾ ਨੇ ਛੱਡਣਾ ਤੇ ਆਪਦਾ ਛੱਡ ਸਕਦਾ।
ਕਿਹੜੇ? ਉਹ ਆਈ ਨਹੀਂ ਯਾਰ ਕਬੂਤਰੀ।
ਤੇ ਸੱਠ ਸੱਤਰ ਕਬੂਤਰਾਂ ਤੋਂ ਹੋ ਗਏ ਆ ਕਬੂਤਰ ਉੱਤੇ ਹੋ ਗਏ ਨਾ।
ਤੇ ਲਿਖਾ ਦੋ ਜੇ, ਫੇਰ ਨਾ ਕੋਈ ਰਹਿ ਗਿਆ।
ਹਾਂ, ਲਿਖਾ ਦਿਓ, ਅੱਠ ਤਰੀਕ ਨੂੰ ਲਿਖਾ ਦਿਓ ਜੇ, ਤੇ ਲਿਖੇ ਵੇ ਕਬੂਤਰ ਹੀ ਛੱਡੇ ਜਾਣਗੇ।
ਹਾਂ,
ਪਹਿਲਾਂ ਰੰਗ ਭਰਾ ਦਿਓ ਜੇ ਮੇਰਾ ਵੀਰ ਹਨਾ, ਫਿਰ ਮੌਕੇ ਤੇ ਔਖਾ ਨਹੀਂ ਹੁੰਦਾ।
ਜਿਹੜੇ ਕੋਈ ਆ ਗਏ ਉਹ ਐਂ ਤਾਂ ਛੜਾਵਾਂਗੇ।
ਇੱਕ ਆਹ ਕੋਈ ਹਾਂ, ਤੇ ਇੱਕ ਆਹ ਕੋਈ ਸਾਹਿਬ ਨੇ ਛਡਾਉਣੀ ਬਾਜੀ, ਇਹ ਆ ਕੋਈ ਸਾਹਿਬ।
ਲੈਟ ਛੱਡੋ
ਇਹ ਛੱਡ ਲੈ ਇੱਥੋਂ, ਪਰਲੀ ਪਰਲੀ ਪਰਲੀ, ਉਹ ਜਮਾ ਪਰਲੀ ਔਰਲੀ।
ਡੱਬੇ ਮੇ ਡੱਬਾ, ਡੱਬੇ ਮੇ ਕੇਕ, ਸਾਡੀ ਜੋੜੀ ਲੱਖਾਂ ਦੀ ਇੱਕ।
ਹਾਂ ਚੱਲ, ਕਿਵੇਂ ਜੋਗ ਮਾਰਨਾ?
ਡੱਬੇ ਮੇ ਡੱਬਾ, ਡੱਬੇ ਮੇ ਕੇਕ, ਲੱਖਾਂ ਦੀ ਸਾਡੀ ਜੋੜੀ ਏਕ।
ਠੀਕ ਆ। ਆ ਕੋਈ ਸਾਹਿਬ ਨੇ ਖੇਤ ਚੱਪਲਾਂ ਤੋੜ ਲਈਆਂ ਸੀ।
ਚੱਪਲ ਤੋੜਦੇ ਆ, ਨਵੀਆਂ ਲੰਗਾ ਵਾ ਹੁਣ ਪੱਟਿਆ।
ਕਿਵੇਂ ਟੁੱਟ ਗਿਆ
ਉਹ ਦੂਈ ਨਹੀਂ ਨਿਕਲ ਗਈ ਵਿੱਚੋਂ, ਉਹ ਟੁੱਟ ਗਈ।
ਇੱਥੇ ਪੰਗਾ ਸੀ ਮੇਰੇ ਕੋਲ, ਨਵਾਂਗਾ ਮੈਂ ਦਿੱਤੀਆਂ।
ਉਹ ਅੰਦਰੋਂ ਕੱਢ ਗਿਆ ਫਿਰ ਮੈਂ ਥੱਲੇ।
ਤੇ ਕੀ ਬਣਿਆ ਉਹ?
ਕਿਹੜਾ ਕਬੂਤਰ ਦਾ ਯਾਰ ਨਹੀਂ ਲੱਭਿਆ। ਤੂੰ ਲਾਇਆ ਨੀ ਫੋਨ ਉਹਨੂੰ?
ਨਾ ਮੈਂ ਤਾਂ ਲਾਇਆ ਨਹੀਂ, ਮੈਂ ਦਫਾ ਕਰ ਪਰੇ ਐਵੇਂ ਕਾਹਦੇ ਉੱਤੇ।
ਕੋਈ ਛਾਪਾ ਮਾਰਨਾ ਪੈਣਾ ਨਾ
ਹੂੰ।
ਬਾਜੀ ਛੱਡਣੀ ਪੈਣੀ ਉਹਦੇ ਪਿੰਡ।
ਪਿੰਡ।
ਬਾਈ ਤੇ ਛੱਡਣਾ।
ਨਹੀਂ, ਪਿੰਡੋਂ ਤਾਂ ਨਹੀਂ, ਚੱਕ ਪਾਸੇ।
ਆ ਕਿੰਨੇ ਵਜੇ ਬੈਠਾ ਆਪਣੇ ਦਾ? ਇੱਕ ਵਜੇ, ਇੱਕ ਵਜੇ ਕਿ ਦੋ ਵਜੇ?
ਦੋ ਵਜੇ ਦਿਨ ਫਿਰਦਾ ਨੀਵਾਂ ਨੀਵਾਂ, ਦੋ ਵਜੇ ਪੂਰੇ ਬਹਿ ਗਏ।
ਦੋ ਵਜੇ ਤੱਕ, ਦੋ ਵਜੇ।
ਉਹ ਸੱਤਾਂ ਦਿਨਾਂ ਬੰਦ ਸੀ ਕਬੂਤਰ ਜਿਹੜਾ ਅੱਜ ਕੱਢੇ ਆ ਸਾਰੇ।
ਕਿਹੜਾ?
ਆਹਾ,
ਅੱਜ ਜਿਹੜੇ ਕੱਢੇ ਤੁਸੀਂ?
ਜੋ ਸੁੱਟੀ ਵੀ ਆਉਂਦੇ ਖੰਭ, ਬਾਅਦ ਝਾੜ ਪਈ ਜਾਂਦੇ। ਬਾਜ ਜੇ ਉੱਡ ਗਏ ਉੱਡ ਗਏ, ਨਹੀਂ ਤਾਂ ਬਸ ਰਹਿ ਜਾਣਗੇ ਵੀ।
ਇੱਕ ਯਾਰ ਕੱਲ ਕਬੂਤਰੀ ਨਿਕਲੀ ਗਲਤੀ ਨਾ ਉਹ ਤੇ ਉਹ ਬਾਹਰ ਰਹਿ ਗਈ, ਹੁਣ ਤਾਂ ਹੀ ਕਬੂਤਰ ਬੱਧਾ ਪਿਆ।
ਬਾਈ ਜਾਂਦਾ ਭੱਜ ਜਾਣਗੇ ਆ ਕੇ, ਬਾਜੀ ਚ ਫੜੇ ਨਹੀਂ ਜਾਣੇ ਉੱਥੇ, ਠੰਡ ਆ ਬਾਈ ਜਾਂਦਾ।
ਕਿਵੇਂ
ਹਾਂ, ਠੰਡ ਹੈ।
ਬਾਜੀ ਹੈਗੀ ਸੱਚ ਮਿੱਤਰੋ ਇੱਕ ਦਿਨ ਦੀ, ਦਸਰ ਦਸਰ ਕੁਛ ਨਹੀਂ ਪਾਉਣਾ ਗਾ ਅਸੀਂ। ਓਕੇ, ਕਿੰਨਾਂ ਨੇ?
ਉਹਨਾਂ ਨੇ ਉਹਨਾਂ ਨੇ ਵੀ ਆਉਣਾ। ਉਹ ਜਿਹੜਾ ਬਾਈ ਨਹੀਂ ਮਰਿਆ।
ਹਾਂ, ਆਉਣਗੇ ਆਉਣਗੇ। ਹਾਂ
ਹਾਂ, ਉਹਨਾਂ ਨੇ ਮੈਨੂੰ ਫੋਨ ਲਾਇਆ, ਉਹ ਜ਼ਰੂਰ ਆਵਾਂਗੇ।
ਹਾਂ, ਫਿੱਡਾ ਦਾ ਨਾ।
ਹਾਂ, ਫਿਰ
ਹਾਂ, ਮੈਨੂੰ ਵੀ ਆਇਆ ਸੀਗਾ।
ਅੱਜ ਉਹ ਲੈ ਕੇ ਗਏ ਪੰਜ ਛੇ ਕਬੂਤਰ ਇੱਥੋਂ।
ਇੱਥੋਂ ਲੈ
ਚਾਰ ਕਬੂਤਰ ਲੈ ਗਏ ਅੱਜ, ਉਹ ਵਲੌਗ ਚ ਨਹੀਂ ਵਿਖਾਏ ਗਏ।
ਹਾਂ, ਉਹ ਹੋਰ ਸੀ ਜਿਹਨਾਂ ਦੀ ਤੂੜੀ ਲਿਪ ਗਏ ਸੀ ਨਵੇਂ ਕਿਲੇ ਵਾਲੇ ਤੋਂ,
ਉਹ ਹੁੰਦਾ ਜਿਵੇਂ ਮੰਨ ਲਓ ਕਿ ਅਸੀਂ ਉਧਰੋਂ ਤੇ ਉਧਰੋਂ ਹੋਵੇ, ਪੈਂਦਾ ਫਰਕ ਬੰਦੇ ਦਾ।
ਹਾਂ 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 ਹਾਂ, ਆਏ ਆਏ ਹਾਂ ਆਏ।
ਨਵੇਂ ਕਿਲੇ ਤੋਂ ਹੀ ਯਾਰ ਉਹ ਜਿਹੜਾ ਹੈ।
ਨਵੇਂ ਕਿਲੋ ਦੇ ਲੈ ਗਏ ਚਾਰ ਕਬੂਤਰ ਅੱਜ, ਚਾਰ ਲੈ ਗਏ ਨਾ।
ਹੂੰ।
ਹਾਂ, ਬੱਚੇ ਕਢਾਉਣ ਵਾਸਤੇ। ਉਹ ਵਲੌਗ 'ਚ ਤਾਂ ਨਹੀਂ ਵਿਖਾਏ ਆਪਾਂ? ਨਹੀਂ ਵਿਖਾਏ, ਲੇਟ ਕੀਤਾ ਵਲੌਗ ਸ਼ੁਰੂ ਆਪਾਂ।
ਨਹੀਂ, ਕਾਸਰੇ ਨਵਾ ਕੇ ਉਧਰ ਛੱਡਿਆ ਤੇ ਸ਼ੈਂਪੂ ਸੂਪੂ।
ਕਾਸ ਤੇਰੇ ਚ ਨਵਾ ਕੇ ਉਧਰ ਛੱਡ ਆਂਦੇ।
ਉਧਰ ਛੱਡਾਂਗੇ।
ਡਾਲ ਨੂੰ ਆਉਂਦਾ।
ਇਹਨੇ ਬੱਚਾ ਮਰਾ ਲਿਆ ਇੱਕ।
ਇਹ ਇਹ ਆਖੀ ਜਾ ਓਏ, ਆ ਆਖੀ ਜਾ
ਓਏ, ਉਹ ਸੱਚ ਨਾ ਜਿਹੜੀ ਆਪਣੀ ਉਹ ਸੀ ਨੀਲੀ ਸੀ, ਉਹਨੇ ਕੁੰਡੇ ਤੇ ਆਂਡਾ ਲਾ ਲਿਆ, ਐ ਕੁਛ ਨਹੀਂ ਹੁੰਦਾ ਯਾਰ।
ਹਾਂ,
ਕੁੰਡੇ ਤੇ
ਹਾਂ।
ਕੁੱਜੇ ਤੇ
ਐਂ ਕੀ ਜਾਂਦਾ
ਹਾਂ, ਕੁੱਜੇ ਤੇ।
ਕੁਛ ਨੀ ਹੁੰਦਾ।
ਕੌਣ ਬਹਿ ਨਾ ਨੀ ਥੱਲੇ ਵਾਲੇ ਕੁੱਜੇ ਤੇ ਬਹਿੰਦੀ ਆ।
ਜੇ ਆਪਾਂ ਥੱਲੇ ਰੱਖ ਦਈਏ ਕੁਛ ਨਹੀਂ ਹੁੰਦਾ। ਹਾਂ, ਬਹਿਣਾ ਨਹੀਂ। ਹਾਂ, ਬੈਠੀ ਸੀ ਕੁੱਜੇ ਤੇ।
ਬਾਬਾ ਬੈਠੀ ਰਹਿਣ ਦੇ ਫਿਰ।
ਯਾਰ ਕਬੂਤਰ ਤਾਂ ਲੱਗਾ ਨੀ ਨਾਲ।
ਤੂੰ ਵੇਖ ਕੇ ਨਹੀਂ ਆਇਆ ਇਹਨੂੰ?
ਲੱਗਾ ਨੀ ਕਬੂਤਰ ਉਹੀ ਲਾਲੇ।
ਕਬੂਤਰ ਉਹਨੇ ਨਾ ਨਾ ਉੱਥੋਂ ਲੱਗੀ ਲਗਾਈ ਆਈ ਹੈ ਨਾ ਕਬੂਤਰੀ, ਰੱਖ ਆਏ ਉਹਦੇ
ਉਹ ਆ, ਉੱਥੋਂ ਹੀ ਲੱਗੀ ਲਗਾਈ ਆ।
ਬਸ ਬਸ ਫਿਰ ਲਾ- ਲਾਲੂ ਕੁਛ ਨਹੀਂ ਤਾਂ ਬੈਠੀ ਰਹਿਣ ਦੇ,
ਨਾਲ। ਇੱਕ ਲਾਇਆ ਜਿਹਦਾ ਆਂਡਾ ਹੀ ਵਾਹ ਵਾਹ
ਬੈਠੀ ਰਹਿਣ।
ਜ਼ੋਰ ਸੀ ਨਾ,
ਹਾਂ ਕੀ
ਹਾਂ, ਆਂਡਾ ਤਾਂ ਆਇਆ ਪਿਆ ਸੀ, ਉਹ ਮਤਲਬ ਕਿ ਉੱਥੇ ਆਇਆ ਪਿਆ ਸੀ ਆਂਡਾ ਤਾਂ।
ਜ਼ੋਰ ਲਾਉਂਦੇ ਕਬੂਤਰੀ।
ਬਾ ਲਾ ਲੈ ਬਸ ਸਹੀ ਹੈ, ਕੁਛ ਨਹੀਂ ਦਾ ਪਾ ਲੂਗੀ ਉਹ
ਆਇਆ ਭਾਈ ਗੁਰਨ ਤੇ ਆਂਡਾ
ਹਾਂ।
ਹੈ ਵੀ ਡੱਬੀ ਆ,
ਡੱਬੀ ਤੇ ਉਹ ਤਾੜ ਦੇ ਕਬੂਤਰ ਜੇ ਆਪਾਂ ਹੁਣ
ਔਖੀ ਸੀ ਕਬੂਤਰੀ ਫਿਰ।
ਹਾਂ।
ਆਇਆ ਤਾੜ ਦੇ ਕਬੂਤਰ ਜੇ। ਫੇਰ ਕਰ ਗਏ ਵਲੌਗ the and. ਤੇ ਆ ਲਾਈਟਾਂ ਛੱਡੀ ਖੁੱਡੇ ਦੀਆਂ ਏ ਰਾਜਵਿੰਦਰ, ਲਾਈਟਾਂ ਛੱਡੀ ਖੁੱਡੇ ਦੀਆਂ, ਹਾਂ ਤਾਰਾਂ ਲਾ ਦੇ। ਚਾਲ ਜੀ ਯਾਰ ਕੇਰਾਂ ਤਾਂ ਬੜੀ ਬਣੀ ਸੀ ਕਬੂਤਰਾਂ ਦੀ, ਤੇ ਸਾਲੀ ਫੇਰ ਚਾਲ ਜੀ ਟੁੱਟ ਗਈ ਹੈ ਕੇਰਾਂ ਬੱਦਲ ਜੇ ਕਰਕੇ। ਹੈਂ ਚਲੋ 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 ਚਲੋ, ਬਾਹਰ ਨਾ ਬੜਕ ਜਾਵੇ ਕੋਈ। ਗਏ ਜੀ ਸਾਰੇ, ਓਕੇ ਹੋ ਗਿਆ ਜੀ ਕੰਮ ਜਮਾਂ ਐ ਡਨ ਹੋ ਗਿਆ।
ਓਕੇ ਦਾ
ਤੇ ਗਰੁੱਪ ਵੀ ਮੌਕੇ ਤੇ ਬਣਾਵਾਂਗੇ, ਮੌਕੇ ਬਣਾਵਾਂਗੇ, ਬੰਦੇ ਬਹੁਤ ਐਡ ਹੋ ਜਾਣਗੇ ਯਾਰ।
ਅਗਲੇ ਨੇ ਕਹਿਣਾ ਸਾਡਾ ਵਾਰਾ ਆ ਗਿਆ, ਸਾਡਾ ਆ ਗਿਆ, ਐਂ ਕਰੀ ਜਾਣਾ।
ਇੱਧਰ ਵੀ ਜਮਾਂ ਡਨ ਹੋ ਗਿਆ ਕੰਮ। ਤੇ ਬਦਾਮ ਭਿਉਂਦੇ, ਬਦਾਮ ਵੇਲਾ
ਭਿਉਂਤੇ ਪਏ ਦੁਪਹਿਰ ਦੇ।
ਚਲ
ਉਹ ਵੀ ਲਾ ਦੇ ਯਾਰ ਵਿਚਾਰਾ।
ਲਾ ਦੇ ਆ ਵੀ ਯਾਰ, ਉਹ ਕਬੂਤਰੀ ਨੇ ਨਹੀਂ ਆਉਣਾਗਾ। ਤੇ ਹੋਰ ਕੋਈ ਕਹਿਣਾ ਚਾਹੋ ਤੁਸੀਂ? ਮਾੜੇ ਹਾਸੇ ਤੇ ਲਵਾ ਦੇ, ਹਾਸੇ ਲਵਾ ਦੇ ਯਾਰ।
ਹੋਰ ਤਾਂ ਕੀ ਕਹਿਣਾ, ਹੋਰ ਤਾਂ ਕੀ ਕਹਿਣਾ।
ਹੈ
ਹਾਂ, ਇਹ ਤਾਂ ਟਾਵਰ ਤੇ ਨਹੀਂ ਬੈਠਾ ਕੋਈ ਚੜ੍ਹ ਗਏ।
ਕੱਲ ਚੜ ਕੇ ਇੱਕ ਲਾ ਲਿਆਂਦਾ, ਉਹ ਵਲੌਗ ਚ ਨਹੀਂ ਵਿਖਾਇਆ ਕਿਉਂਕਿ ਕੱਲ ਯਾਰ ਵਲੌਗ ਹੀ ਨਹੀਂ ਬਣਾਇਆ।
ਕੱਲ ਤਾਂ ਚੜ ਗਏ।
ਪਤਾ ਇਹ
ਹਾਂ ਬੱਧਾ। ਤੇ ਹੋਰ ਕੀ ਹਾਸੇ ਲੋ
ਉੱਧਰ ਵਿਖਾ ਦੇ। ਓਏ ਉਹ ਡੋਰ ਵਾਲਾ ਵੀ ਲਈ ਜਾਂਦਾ ਵੇ, ਪੱਕਾ ਡੋਰ ਤੇ ਆ।
ਪੱਕਾ ਜਾਵਾਂ।
ਹੁਣ ਆ ਜੇ ਉੱਤੋਂ ਹੀ ਫੜ ਲਾ ਭਲਾ ਦੇ, ਰੱਖ ਦੇ ਹੌਲੀ ਕਨੇ, ਉੱਤੋਂ ਹੀ ਫੜ ਲਾ।
ਲੈ ਉੜਦਾ ਉੜਦਾ ਨਹੀਂ ਇਹ, ਪਰ ਬਾਈ ਦੇ ਖੁੱਲਾ ਪਾ ਲਿਆ ਨਾ, ਆ ਜਾਣਾ ਨੀ।
ਹੋਰ ਉੱਥੇ ਹੀ ਆ ਜੂ ਵੱਡੇ।
ਸੁਣਾ ਯਾਰ ਕੋਈ ਗੱਲ ਜਾ।
ਰੰਗ ਲਾ ਲਵੇ, ਬਗਲਾਂ ਬੁਗਲਾਂ ਜਗਣਾ ਗਣ ਮਾਰਾ ਹੀ ਆ।
ਹਾਏ ਇੱਕ ਨੰਬਰ ਸੀ।
ਸੁਣਾ ਕੋਈ ਗੱਲਬਾਤ।
ਗੱਲਬਾਤ ਸੁਣਾਤੀ।
ਕਿਹੜੀ?
ਉਹ ਗੱਲ ਨੂੰ ਤੇ ਲਾ ਕੇ ਮਾੜਾ ਮਾੜਾ ਰੰਗ ਵਿਚਾਰੇ।
ਨਹੀਂ ਯਾਰ, ਰੰਗ ਚਿੱਟਾ ਰੱਖਾਂਗੇ, ਚਿੱਟਾ ਹੀ ਰੱਖਾਂਗੇ।
ਹੈਂ, ਮੈਲਾ ਤਾਂ ਹੋਈ ਜਾਂਦਾ, ਕਾਲਾ ਆਪੇ ਹੋਈ ਜਾਂਦਾ।
ਕਾਲਾ ਆਪੇ ਮੋਢੇ ਕਾਲੇ ਹੋ ਜਾਣਗੇ।
<laughs>
ਹੁਣ ਕਹ ਯਾਰ ਦੇ ਦੇ ਜੇ ਵਲੌਗ ਵੇਖਣਾ ਨਾ ਕਬੂਤਰ,
ਸਹੀ ਗੱਲ ਆ।
ਦਸ ਦੇਰ ਕਿਹਦੇ ਕੋਲ ਹੈਗਾ ਆ, ਇੱਕ ਅੱਧੀ ਹੋਰ ਛੱਡ ਲਗਿਆ ਨਾ।
ਹੂੰ
ਚਲੋ ਜੇ ਕਰਮਾਂ 'ਚ ਮਿਲ ਜੂਗਾ ਨਾ, ਜੇ ਕਰਮ ਨਾ ਆਇਆ ਫਿਰ ਨਹੀਂ ਮਿਲਦਾ ਗਾ।
ਹੂੰ ਫੇਰ ਨਹੀਂ ਮਿਲਦਾ। ਹੈ ਵੀ ਕੱਲਾ ਸੀ ਨਾ, ਹੈ ਵੀ ਕੱਲਾ ਸੀ, ਜੇ ਭੈਣ ਭਰਾ ਹੁੰਦੇ ਫੇਰ ਵੀ।
ਬਾਕੀ ਅਸੀਂ ਤਾਂ ਕਹਿੰਦੇ ਮਿਲ ਹੀ ਜਾਵੇ ਹਨਾ। ਹਾਂ, ਕੱਲਾ ਹੀ ਸੀ ਉਹ, ਮਤਲਬ ਹੈਗਾ ਇੱਕ ਜੋੜੀ ਦਾ।
ਐ ਤਾਂ ਨਹੀਂ ਉੱਡਿਆ, ਤਿੰਨ ਸਾਲ ਨਹੀਂ ਉੱਡਿਆ ਕਬੂਤਰ, ਜੇ ਰੱਖ ਵੀ ਲਿਆ ਤਾਂ ਤੁਸੀਂ।
ਹਾਂ, ਰੱਖ ਵੀ ਲਿਆ ਵਾ, ਆਈ ਵੀ ਕਹਿ ਦਿੰਦੇ ਉੱਡਿਆ ਵੀ ਨਹੀਂ ਉਹ।
ਹਾਂ, ਐ ਕੀ ਉੱਡਿਆ ਉਹ, ਐ ਕੀ ਉੱਡਿਆ ਮਾੜਾ ਜਿਹਾ ਵੀ ਬਾਜੀ 'ਚ।
ਹਾਂ, ਆਏ ਨਹੀਂ ਯਾਰ, ਕਬੂਤਰ ਉੱਡਦਾ ਨਹੀਂ ਸੀਗਾ, ਤੁਸੀਂ ਸਾਨੂੰ ਮੋੜ ਦਿਓ ਹਨਾ।
ਹਾਂ, ਤਿੰਨ ਚਾਰ ਸਾਲ ਕਬੂਤਰ ਐਂ ਨਹੀਂ ਰਿਹਾ, ਉਹ ਘੰਟਾ ਨਹੀਂ ਉੱਡਦਾ ਸੀਗਾ।
ਹਾਂ, ਸਹੀ ਗੱਲ ਆ।
ਇਹ ਤਾਂ ਬਾਜੀ ਪਹਿਲੀ ਵਾਰੀ ਉੱਡ ਗਿਆ।
ਹਾਂ, ਤੇ ਸਾਨੂੰ ਹੁਣ ਮੋੜ ਦਿਓ ਤੁਸੀਂ।
ਤੁਸੀਂ ਪਛਤਾਉਣਾ ਬਾਅਦ ਚ।
ਤੁਸੀਂ ਹਾਂ, ਤੁਸੀਂ ਪਛਤਾਉਣਾ ਸੀ ਗਿਆਰਾਂ ਹਜ਼ਾਰ ਦੇਣਾ ਕਬੂਤਰ ਵੱਟੇ, ਤੁਸੀਂ ਪਛਤਾਉਣਾ ਸੀ ਲਿਆ ਕਾਹਤੋਂ ਨੀਗਾ ਬਾਈ, ਤੁਹਾਡੇ ਕੋਲੋਂ ਉਹਨੇ ਉੱਡਣਾ ਨੀਗਾ ਹਨਾ, ਨਾ ਹੀ ਬੱਚੇ ਉੱਡਣੇ ਉਹਦੇ ਤੇ ਨਾ ਹੀ ਆਪ ਉੱਡਣਾ ਤੁਹਾਡੇ ਕੋਲੇ।
ਹਾਂ ਹਾਂ। ਹੂੰ। ਨਾ ਹੀ ਬੱਚੇ ਉੱਡਣੇ ਹੁੰਦੇ ਤੁਹਾਡੇ ਤੋਂ। ਹੂੰ
ਉਹ ਅਸੀਂ ਸੀ ਜਿਹੜਾ ਡਾਈ ਜਾਂਦੇ ਆ ਉਹਨੂੰ।
ਹੂੰ।
ਮੋੜ ਦੋ ਨਾ ਯਾਰ, ਹੁਣ ਤਾਂ ਗਿਆਰਾਂ ਹਜ਼ਾਰ ਦਿੰਨੇ ਕਬੂਤਰ ਵੱਟੇ, ਬਾਅਦ ਚ ਇਹ ਵੀ ਨਹੀਂ ਦੇਣਾ ਗਾ ਅਸੀਂ, ਬਾਅਦ ਚ ਲਫੜਿਆ ਨਾ, ਬਾਅਦ ਲਫੜਿਆਂ ਲਿਆਵਾਂਗੇ।
ਮੋੜ ਦੋ ਜਾਂਦੇ ਕੋਲ ਹੈਗਾ। ਹੂੰ। ਬਾਹਰ ਲਫੜਿਆ ਨਾ ਲਿਆਵਾਂਗੇ।
ਉਹ ਵਿਖਾ ਦੇ ਬਾ ਕਬੂਤਰ ਬਾਇੰਡ ਕਰ ਦਈਏ ਆਪਾਂ ਲਾਉ ਦਾ। ਹੇ, ਹੋਰ ਕੋਈ ਕਹਿਣਾ ਚਾਹੂੰ?
ਨਹੀਂ, ਬਸ ਹੋਰ ਨਹੀਂ ਕੋਈ ਕਹਿਣਾ ਹੋਰ ਤਾਂ ਬਸ।
ਸਹੀ ਗੱਲ ਹੈ, ਕਬੂਤਰ ਨਹੀਂ ਉੱਡਦਾ ਸਾਡਾ ਤੇ ਸਾਨੂੰ ਸਾਡਾ ਮੋੜ ਦੋ, ਮੋੜ ਦੋ।
ਹਾਂ, ਮੋੜ ਦੋ ਸਾਡਾ।
ਪਹਿਲਾਂ ਪੰਜ ਹਜ਼ਾਰ ਨਾਮ ਰੱਖਿਆ ਸੀ, ਬਾਅਦ ਚ ਗਿਆਰਾਂ ਹਜ਼ਾਰ ਰੱਖਤਾ।
ਪਤਾ ਲੱਗ ਗਿਆ ਕਿ ਲੱਤ ਭੰਨ ਦਿਆਂਗੇ।
ਕਿਵੇਂ?
ਜੇ ਸਾਨੂੰ ਪਤਾ ਲੱਗ ਗਿਆ ਸਾਡੇ ਕਬੂਤਰ ਦਾ ਕਿ ਲੱਤ ਵੀ ਭੰਨ ਦਿਆਂਗੇ।
ਹਾਂ ਹਾਂ, ਇਹ ਨਾ ਮੋੜਿਆ, ਪਤਾ ਲੱਗਾ ਨਹੀਂ।
ਹਾਂ
ਗਏ ਤਾਂ ਅਸੀਂ, ਛਾਪਾ ਤਾਂ ਮਾਰਿਆ ਸੀ ਇੱਕ ਘਰੇ ਅਸੀਂ ਕਾਰ ਭਰ ਕੇ।
ਹਾਂ, ਤੇ ਪਤਾ ਨੀ ਲੱਗਾ ਸਾਡਾ।
ਕਿੰਨੇ ਜਾਣੇ ਗਏ ਸੀ ਕਾਰ 'ਚ, ਥਾਰ 'ਚ?
ਹਾਂ, ਥਾਰ ਚ ਘੱਟੋ ਘੱਟ ਸੱਤ ਅੱਠ ਜਣੇ, ਪੰਚਾਇਤ ਹੀ ਗਈ ਸਾਰੀ।
ਸੱਤ ਅੱਠ ਜਾਣੇ ਗਏ ਸੀ ਇਕੱਠੇ ਹੋ ਕੇ, ਪਰ ਕਬੂਤਰ ਮਿਲਿਆ ਨਹੀਂ ਉਹ ਖੁੱਡੇ 'ਚੋਂ।
ਹੂੰ।
ਤੇ ਜੇ ਆ ਮੋੜਨਾ ਫਿਰ ਤਾਂ ਪੈਸੇ ਵੀ ਦੇ ਦਿੰਦੇ, ਤੇ ਜੇ ਆਪ ਨਾ ਮੋੜਦਾ ਖੁੱਡੇ 'ਚ ਕੱਢਦੇ, ਫਿਰ ਇਹ ਪੈਸੇ ਵੀ ਨਹੀਂ ਦੇਣੇ ਸੀਗੇ। ਚਲੋ ਕੋਈ ਨਹੀਂ।
ਉਹਦੀ ਜਗ੍ਹਾ ਹੋਰ ਕਬੂਤਰ ਨੇ ਮਲਕ ਲਈ।
ਹਾਂ, ਅੱਗੇ ਉਹ ਤੇ ਬਹਿ ਜਾਂਦਾ ਈ ਉਹ, ਉਹ ਕਾਸਰਾ ਬਹਿਣ ਲੱਗ ਪਿਆ ਇੱਥੇ ਆ, ਇੱਥੇ ਬਹਿ ਜਾਂਦਾ ਕਬੂਤਰ ਉਹ।
ਉਹ
ਹੁਣ ਇੱਥੇ ਉਹਦੇ ਨਾਲ ਦੇ ਬਹਿਣ ਲੱਗ ਪਿਆ ਹੋਰ। ਇਹ ਵੀ ਕਹਿੰਦਾ ਮੈਂ ਵੀ ਕਸਰਾ ਕੱਢੂੰ ਉੜ ਉੜ ਕੇ।
ਹਾਂ, ਜਗ੍ਹਾ ਮਲਕ ਲਈ ਉਹਨੇ, ਉਹਦੀ ਗੱਦੀ ਲੈ ਲਈ ਉਹਨੇ।
ਹਨਾ ਹੈ, ਗੱਦੀ ਲੈ ਲਈ ਉਹਦੀ ਹਨਾ।
ਹਾਂ, ਰੁਕੀ ਉਹਦਾ ਰੂਪ ਹੀ ਦੇਖ ਮਰ ਗਿਆ ਹੋਵੇ ਕਨੇ।
ਹਾਂ, ਸਹੀ ਗੱਲ ਆ। ਹਾਂ, ਹਜੇ ਪੱਕਾ ਸ਼ੋਰ ਨਹੀਂ ਉਹ ਬੰਦੇ ਕੋਲ ਹੈਗਾ ਕਿ ਨਹੀਂ ਹੈਗਾ ਨਾ।
ਹਾਂ।
ਉਹਦੀ ਦੱਦੀ ਆ ਗਈ, ਉਹ ਕਬੂਤਰ ਕਾਲ ਸਿਰੇ ਨੂੰ ਦੇਦਾ ਆਉਂਦੇ ਅੱਗੇ ਨਹੀਂ।
ਬਸ ਚਲੋ ਮਿੱਤਰੋ, ਹੁਣ ਕਰ ਦਈਏ ਵਲੌਗ the and. Video ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਓ। ਤੇ ਸੱਚ ਕੱਲ੍ਹ ਨੂੰ ਮਿੱਤਰੋ ਵਲੌਗ ਨਹੀਂ ਬਣਨਾਗਾ ਕੱਲ੍ਹ ਨੂੰ, ਕਿਉਂਕਿ ਯਾਰ ਮੇਰਾ ਪੇਪਰ ਆ ਬੀਏ ਦਾ, ਮੈਂ ਜਾਣਾ ਹੈਗਾ ਜੀਰੇ ਪੇਪਰ ਦੇਣ ਕੋਟ ਈਸੇ ਖਾਂ, ਤੇ ਉੱਥੇ ਪੇਪਰ ਦੇਣ ਜਾਣਾ ਮੈਂ।
ਉਹ ਨਾ ਪੱਥਰ ਡਾਈ ਉਹ ਜੇ ਕਾਪੜਿਆਂ ਦੇ ਪੱਥਰ ਪੱਥਰ ਢਾਈ, ਪੱਥਰ ਢਾਈ ਉੱਥੋਂ ਲਿਆਂਦੀ।
ਤੇ ਕੱਲ੍ਹ ਨੂੰ ਵਲੌਗ ਨਹੀਂ ਬਣਨਾ। ਕੱਲ੍ਹ ਨੂੰ ਕੋਚ ਸਾਹਿਬ ਵੀ ਜਾ ਰਹੇ ਮੇਰੇ ਨਾਲ ਹਾਲੇ, ਤੇ ਕੱਲ੍ਹ ਨੂੰ ਅਸੀਂ ਦੋਵੇਂ ਜਾਵਾਂਗੇ ਤੇ ਆਥਣੇ ਆਵਾਂਗੇ ਯਾਰ। ਵਲੌਗ ਕੱਲ੍ਹ ਨੂੰ ਨਹੀਂ ਬਣਨਾਗਾ, ਤੇ ਕੱਲ੍ਹ ਨੂੰ ਵਲੌਗ ਦੀ ਉਡੀਕ ਨਾ ਕਰੋ ਜੇ।
ਪਲਾਸਟਿਕ ਦੇ ਵੇਖੋ, ਇਹਨਾਂ ਪਾਣੀ ਜਿੰਨੀ ਮਰਜ਼ੀ ਲਾਈ ਚੱਲ ਸਾਰੇ।
ਤੇ ਪਰਸੋਂ ਆਪਾਂ ਫੇਰ ਬਣਾਵਾਂਗੇ, ਤੇ ਫਿਰ ਆਪਾਂ ਬਾਜੀ ਦਾ ਵੀ ਬਣਾਵਾਂਗੇ ਆਪਣੇ ਪਿੰਡ ਬਾਜੀ ਦਸ ਤਰੀਕ ਦੀ। ਤੇ ਸਾਰੇ ਵੀਰਾਂ ਨੂੰ ਖੁੱਲ੍ਹਾ ਸੱਦਾ ਹਨਾ, ਇੱਕ ਲਿਆਓ, ਦੋ ਲਿਆਓ, ਚਾਰ ਲਿਆਓ, ਦਸ ਲਿਆਓ, ਜਿੰਨੇ ਮਰਜ਼ੀ ਲਿਆਓ ਜੀ, ਸਾਰੇ ਛਡਾਵਾਂਗੇ। ਤੇ ਬਸ ਆਹੀ ਕਹਿਣਾ, ਦਸ ਤਰੀਕ ਦੀ ਬਾਜੀ ਆਪਣੇ ਪਿੰਡ ਵਧੀਆ ਯਾਰ, ਓਕੇ ਹੋ ਗਈ ਜਮਾਂ ਬਾਜੀ। ਤੇ ਕਬੂਤਰ ਪਹਿਲਾਂ ਲਿਖਾ ਦਿਓ ਜੀ, ਰੰਗ ਲਿਖਾ ਦਿਓ ਜੀ ਹਨਾ। ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਓਕੇ ਰਿਪੋਰਟਾਂ ਜੀ। ਧੰਨਵਾਦ ਸਾਰੇ ਵੀਰਾਂ ਵਲੋਗ ਵੇਖਣ ਲਈ, ਲਵ you, support ਕਰਦੇ ਰਹੋ ਜੀ।
ਚਾਹੀਦੀ ਸਾਡੀ।